ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ, ਜਾਣੀ ਕਿ ਗਿਆਰਾਂ ਤਰੀਕ ਰਾਤ ਅਤੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਜਾਣਕਾਰੀ ਕਿ ਸਤਾਰਾਂ ਤਰੀਕ ਤੱਕ ਮੌਸਮ ਹੈ ਜਿਹੜਾ ਉਹ ਕਿਹੋ ਜਿਹਾ ਰਹੂਗਾ ਅਤੇ ਜਿਹੜਾ ਸਿਸਟਮ ਆ ਉਸ ਦਾ ਜੋ ਭਾਰਤੀ ਮੌਸਮ ਵਿਗਿਆਨ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਕਿੰਨਾ ਕੁ ਜਿਹੜਾ ਪ੍ਰਭਾਵ ਹੈ ਪੰਜਾਬ ਦੇ ਵਿੱਚ ਜਾਂ ਜੰਮੂ ਐਂਡ ਕਸ਼ਮੀਰ ਦੇ ਵਿੱਚ, ਹਿਮਾਚਲ ਦੇ ਵਿੱਚ, ਪੰਜਾਬ ਹਰਿਆਣਾ ਦੇ ਨਾਲ ਲੱਗਦੇ ਦਿੱਲੀ ਅਤੇ ਇਹਨਾਂ ਚੰਡੀਗੜ੍ਹ ਦੇ ਵਿੱਚ ਜੋ ਪ੍ਰਭਾਵ ਆ, ਕਿੰਨਾ ਕੁ ਪ੍ਰਭਾਵ ਰਹੂਗਾ, ਉਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਕਮੈਂਟ ਕਰ ਦਿਓ ਅਤੇ ਬਾਕੀ ਦੋਸਤੋ ਜੋ ਵੀਡੀਓ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਵਾ ਦਿਆ ਕਰੋ ਅਤੇ ਆਪਣੀ ਫੇਸਬੁੱਕ ਆਈਡੀ ਨੂੰ ਵੀ ਵੱਧ ਤੋਂ ਵੱਧ ਫੋਲੋ ਜ਼ਰੂਰ ਕਰਾਇਆ ਕਰੋ, ਤਾਂ ਜੋ ਆਪਣੇ ਜਿਹੜੇ ਫੋਲੋਵਰ ਨੇ ਉਹ ਵੀ ਵਧਣੇ ਸ਼ੁਰੂ ਹੋ ਜਾਣ ਅਤੇ ਆਪਣਾ ਸਬਸਕ੍ਰਾਈਬਰ ਵੀ ਨੇ ਜਿਹੜੇ, ਆਪਣਾ ਟਾਰਗੇਟ ਹੈ ਕਿ ਇੱਕ ਲੱਖ ਸਬਸਕ੍ਰਾਈਬਰ ਹੋ ਜਾਣ, ਤਾਂ ਇਸ ਤੋਂ ਬਾਅਦ ਆਪਾਂ ਕਿਸੇ ਨੂੰ ਵੀ ਇਹ ਜਾਣਕਾਰੀ ਇਹ ਨਹੀਂ ਕਿਹਾ ਕਰਾਂਗੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਾਓ। ਤਾਂ ਇਸ ਕਰਕੇ ਸਪੋਰਟ ਜ਼ਰੂਰ ਕਰਿਓ। ਸੋਲਾਂ ਹਜ਼ਾਰ ਤੋਂ ਪਲੱਸ ਹੋ ਚੁੱਕੇ ਨੇ ਅਤੇ ਇੱਕ ਲੱਖ ਦੇ ਕਰੀਬ ਇੱਕ ਵਾਰੀ ਜ਼ਰੂਰ ਪਹੁੰਚਾ ਦਿਓ। ਦੋਸਤਾਂ ਮਿੱਤਰਾਂ ਤੱਕ ਇਸ ਵੀ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਜ਼ਰੂਰ ਬੇਨਤੀ ਕਰਿਆ ਕਰੋ। ਇਸ ਕਰਕੇ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਹੋਊਗਾ ਦੋਸਤੋ, ਕਿਉਂਕਿ ਮਨ ਤਾਂ ਹੀ ਵਧੀਆ ਲੱਗਦਾ ਕੰਮ ਕਰਨ ਦਾ ਜੇਕਰ ਕੋਈ ਥੋੜ੍ਹੀ ਬਹੁਤ ਅਰਨਿੰਗ ਜਾਂ ਸਪੋਰਟ ਮਿਲੂਗੀ, ਤਾਂ ਹੀ ਅਸੀਂ ਥੋੜ੍ਹੀ ਜਿਹੀ ਹੋਰ ਵੀ ਜਿਹੜੀ ਤਰੱਕੀ ਆ ਉਹ ਕਰਾਂਗੇ, ਕਿਉਂਕਿ ਸਾਡੀ ਜਿਹੜੀ ਸੋਚ ਹੈ ਉਹ ਇਹ ਆ ਕਿ ਅਸੀਂ ਸੈਟਲਾਈਟ ਭਾਰਤੀ ਮੌਸਮ ਵਿਗਿਆਨ ਤੋਂ ਪਰਮਿਸ਼ਨ ਲੈ ਕੇ ਲਵਾ ਲਈਏ, ਤਾਂ ਹੀ ਲੱਗੂਗਾ ਉਹ ਜੇਕਰ ਤੁਹਾਡੀ ਸਪੋਰਟ ਮਿਲੂਗੀ। ਜੇਕਰ ਤੁਸੀਂ ਜਿਹੜੀ ਸਾਨੂੰ ਇਹ ਸਪੋਰਟ, ਕਿਉਂਕਿ ਸਪੋਰਟ ਦਾ ਮਤਲਬ ਹੁੰਦਾ ਕਿ ਮਨੀ ਜਿਹੜੀ ਅਰਨਿੰਗ ਆ ਸਾਨੂੰ ਤਾਂ ਹੀ ਵਧੂਗੀ ਜੇਕਰ ਸਾਡੇ ਸਬਸਕ੍ਰਾਈਬਰ ਥੋੜ੍ਹੇ ਜਿਹੇ ਜ਼ਿਆਦਾ ਹੋਣਗੇ, ਤਾਂ ਹੀ ਇਹ ਜਿਹੜੀ ਅਸੀਂ ਕਮਾਈ ਦੇ ਸਾਧਨ ਦੇ ਰਾਹੀਂ ਇੰਨੀ ਕੁ ਜਿਹੜੀ ਤਰੱਕੀ ਆ ਉਹ ਕਰ ਸਕਾਂਗੇ। ਅਤੇ ਬਾਕੀ ਤੁਹਾਡੇ ਨਾਲ ਜ਼ਿਆਦਾ ਸਮਾਂ ਨਾ ਬਰਬਾਦ ਕਰਦੇ ਹੋਏ ਤੁਹਾਡੇ ਤੱਕ ਇਹ ਜਾਣਕਾਰੀ ਜਿਹੜੀ ਪਹੁੰਚਾਈਏ। ਸਭ ਤੋਂ ਪਹਿਲਾਂ ਆਪਾਂ ਪ੍ਰੈਸ ਨੋਟ ਦੇਖਦੇ ਹਾਂ ਦੋਸਤੋ, ਜਿਹੜਾ ਕਿ ਭਾਰਤੀ ਮੌਸਮ ਵਿਗਿਆਨ ਵੱਲੋਂ ਦਿੱਤਾ ਗਿਆ। ਅਤੇ ਆਪਾਂ ਸਭ ਤੋਂ ਪਹਿਲਾਂ ਹਿਮਾਚਲ, ਹਰਿਆਣਾ, ਚੰਡੀਗੜ੍ਹ, ਦਿੱਲੀ ਅਤੇ ਜੰਮੂ ਐਂਡ ਕਸ਼ਮੀਰ ਦਾ, ਪੰਜਾਬ ਦਾ ਜਿਹੜਾ ਮੌਸਮ ਆ ਉਹ ਦੇਖ ਪਾ ਰਹੇ ਹਾਂ। ਇਸ ਸਮੇਂ ਦੇਖੋ ਤੁਸੀਂ ਅੱਜ ਜਿਹੜਾ ਕਿ ਜਾਣੀ ਕਿ ਗਿਆਰਾਂ ਤਰੀਕ ਨੂੰ ਪੰਜਾਬ ਅਤੇ ਹਰਿਆਣਾ, ਚੰਡੀਗੜ੍ਹ ਅਤੇ ਦਿੱਲੀ ਦਾ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਇਆ ਗਿਆ, ਪਰੰਤੂ ਹਲਕੀ ਹਲਕੀ ਕਿਣਮਣ ਕਣੀ ਜਿਹੜੀ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ, ਜਾਣੀ ਕਿ ਗਿਆਰਾਂ ਅਤੇ ਬਾਰਾਂ ਤਰੀਕ ਦੀ ਜਿਹੜੀ, ਸੋਰੀ, ਜਿਹੜੀ ਦਸ ਅਤੇ ਗਿਆਰਾਂ ਤਰੀਕ ਦੀ ਜਿਹੜੀ ਰਾਤ ਸੀ, ਉਸ ਦੀ ਵਿੱਚ ਜਿਹੜਾ ਉਹ ਆਪਾਂ ਕਹਿ ਸਕਦੇ ਹਾਂ, ਜਿਹੜਾ ਕਹਿ ਸਕਦੇ ਹਾਂ ਆਪਾਂ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਟੁੱਟਵੇਂ ਰੂਪ ਦੇ ਵਿੱਚ ਕਿਣਮਣ ਕਣੀਆਂ ਜਿਹੜੀ ਹੋਈ ਹੈ, ਅਤੇ ਇਸ ਦੇ ਨਾਲ ਜਿਹੜਾ ਕਿ ਕਿਤੇ ਕਿਤੇ ਜਿਹੜੀ ਕਿਣਮਣ ਕਣੀ ਸੀ ਉਹ ਹੋਈ ਸੀ। ਅਤੇ ਬਾਕੀ ਉਸ ਤੋਂ ਬਾਅਦ ਦੋਸਤੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਇਹ ਕਣੀ ਕਿਣਮਣ ਕਣੀ ਆ ਕਿਤੇ ਕਿਤੇ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਅੱਜ ਰਾਤ ਨੂੰ ਵੀ ਜਾਂ ਦਿਨ ਵੇਲੇ ਗਿਆਰਾਂ ਤਰੀਕ ਨੂੰ ਕਿਤੇ ਕਿਤੇ ਜਿਹੜੀ ਹਲਕੀ ਹਲਕੀ ਕਿਣਮਣ ਕਣੀ ਆ ਉਹ ਹੋਈ ਹੈ। ਅਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚੋਂ ਇਹ ਸਿਸਟਮ ਜਿਹੜਾ ਜਿਹੜੀ ਹਲਕੀ ਸਿਸਟਮ ਹੀ ਆਈ ਸੀ ਉਹ ਅੱਗੇ ਲੰਘਣੀ ਸ਼ੁਰੂ ਹੋ ਚੁੱਕੀ ਹੈ। ਤੁਸੀਂ ਇਸ ਸਮੇਂ ਦੇਖ ਸਕਦੇ ਹੋ ਬਾਰਾਂ ਤਰੀਕ ਦਾ ਵੀ ਮੌਸਮ ਜਿਹੜਾ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਬੱਦਲਵਾਈ ਜਿਹੜੀ ਪਹੁੰਚਣੀ ਸ਼ੁਰੂ ਹੋ ਜੂਗੀ, ਜਿਹਦੇ ਕਿ ਚਾਂਸ ਹੁੰਦੇ ਨੇ ਇਹ ਪੱਚੀ ਤੋਂ ਪੱਚੀ ਕੁ ਪਰਸੈਂਟ, ਸੋਰੀ ਪੱਚੀ ਤੋਂ ਤੀਹ ਪਰਸੈਂਟ ਦੇ ਵਿੱਚ ਵਿੱਚ ਹੁੰਦਾ ਇਹ। ਅਤੇ ਉਸ ਤੋਂ ਬਾਅਦ ਹਰਿਆਣੇ ਦਾ ਮੌਸਮ ਹੈ ਜਿਹੜਾ ਬਾਰਾਂ ਤਰੀਕ ਨੂੰ ਸਾਫ਼ ਦਿਖਾਇਆ ਗਿਆ। ਹਿਮਾਚਲ ਦੇ ਵਿੱਚ ਪੱਚੀ ਤੋਂ ਪੰਜਾਹ ਪਰਸੈਂਟ ਚਾਂਸ ਨੇ ਅਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਜਿਹੜੇ ਗਿਆਰਾਂ ਤਰੀਕ ਤੋਂ ਲੈ ਕੇ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਪੰਜਾਹ ਤੋਂ ਪਝੱਤਰ ਪਰਸੈਂਟ। ਅਤੇ ਫਿਰ ਉਸ ਤੋਂ ਬਾਅਦ ਤੇਰ੍ਹਾਂ ਤਰੀਕ ਨੂੰ ਪਝੱਤਰ ਤੋਂ ਸੌ ਪਰਸੈਂਟ ਜਿਹੜੇ ਚਾਂਸ ਨੇ ਪੰਦਰਾਂ ਤਰੀਕ ਤੱਕ, ਤੇਰ੍ਹਾਂ, ਚੌਦਾਂ ਅਤੇ ਪੰਦਰਾਂ ਤਰੀਕ ਤੱਕ ਤੁਸੀਂ ਦੇਖ ਸਕਦੇ ਹੋ ਜੰਮੂ ਐਂਡ ਕਸ਼ਮੀਰ ਦੇ ਵਿੱਚ ਜਿੱਥੇ ਅਸੀਂ ਮਾਰਕ ਕਰ ਰਹੇ ਹਾਂ। ਇਸੇ ਤਰ੍ਹਾਂ ਹ ਜਿਹੜਾ ਹਿਮਾਚਲ ਦੇ ਵਿੱਚ ਵੀ ਪਹਿਲੇ ਦਿਨ ਆਪਾਂ ਕਹਿ ਸਕਦੇ ਤੇਰ੍ਹਾਂ ਤਰੀਕ ਨੂੰ ਹੈਗੇ ਨੇ ਪੰਜਾਹ ਤੋਂ ਪਝੱਤਰ ਪਰਸੈਂਟ ਚਾਂਸ, ਫਿਰ ਉਸ ਤੋਂ ਬਾਅਦ ਪਝੱਤਰ ਤੋਂ ਸੌ ਪਰਸੈਂਟ ਜਿਹੜੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਅਤੇ ਫਿਰ ਦੁਬਾਰਾ ਸੋਲਾਂ ਤਰੀਕ ਨੂੰ ਜਿਹੜੇ ਪੰਜਾਹ ਤੋਂ ਪਝੱਤਰ ਕੁ ਪਰਸੈਂਟ ਚਾਂਸ ਰਹਿ ਜਾਣਗੇ। ਫਿਰ ਸਤਾਰਾਂ ਤਰੀਕ ਨੂੰ ਜਿਹੜੇ ਆਪਾਂ ਕਹਿ ਸਕਦੇ ਹਾਂ ਵੀਹ ਤੋਂ ਜਾਂ ਪੱਚੀ ਕੁ ਪਰਸੈਂਟ ਜਿਹੜੇ ਚਾਂਸ ਜਿਹੜੇ ਬਣਦੇ ਹੋਏ ਨਜ਼ਰ ਆ ਰਹੇ ਨੇ। ਅਤੇ ਫਿਰ ਉਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਪੰਜਾਬ ਦੀ। ਪੰਜਾਬ ਦੇ ਵਿੱਚ ਤੇਰ੍ਹਾਂ ਤਰੀਕ ਨੂੰ ਵੀ ਮੀਂਹ ਹੈ, ਚੌਦਾਂ ਨੂੰ ਵੀ ਮੀਂਹ ਹੈ, ਪੰਦਰਾਂ ਨੂੰ ਵੀ ਅਤੇ ਸੋਲਾਂ ਨੂੰ ਵੀ ਜਿਹੜੇ ਮੀਂਹ ਦੀਆਂ ਕਾਰਵਾਈਆਂ ਦੀ ਜਿਹੜੀ ਇਹ ਤਸਵੀਰ ਆ ਦੋਸਤੋ ਦਿਖਾਈ ਗਈ ਹੈ। ਸੋਲਾਂ ਨੂੰ ਥੋੜ੍ਹਾ ਜਿਹਾ ਡਰਾਈ ਦਿਖਾਇਆ ਗਿਆ ਜੋ ਭਾਰਤੀ ਮੌਸਮ ਵਿਗਿਆਨ ਵੱਲੋਂ ਸੋਲਾਂ ਅਤੇ ਸਤਾਰਾਂ ਨੂੰ ਡਰਾਈ ਦਿਖਾਇਆ ਗਿਆ, ਦੇਖ ਸਕਦੇ ਹੋ ਇੱਥੇ। ਅਤੇ ਬਾਕੀ ਜਿਹੜੇ ਮੀਂਹ ਦੇ ਚਾਂਸ ਨੇ ਜ਼ਿਆਦਾਤਰ ਨਹੀਂ ਹੈਗੇ, ਮੀਂਹ ਦੇ ਚਾਂਸ ਸਾਨੂੰ ਪੱਚੀ ਤੋਂ ਤੀਹ ਪਰਸੈਂਟ ਜਿਹੜੇ ਦਿਖਾਈ ਦੇ ਰਹੇ ਨੇ ਬਾਰਾਂ, ਤੇਰ੍ਹਾਂ ਅਤੇ ਚੌਦਾਂ ਤਰੀਕ ਨੂੰ, ਪੰਦਰਾਂ ਤਰੀਕ ਤੱਕ ਜਿਹੜੇ ਮੀਂਹ ਦੀਆਂ ਕਾਰਵਾਈਆਂ ਦਿਖਾਈ ਦੇ ਰਹੀਆਂ ਨੇ। ਹਰਿਆਣੇ ਦੇ ਵਿੱਚ ਤੇਰ੍ਹਾਂ, ਚੌਦਾਂ, ਪੰਦਰਾਂ ਨੂੰ ਨੇ ਅਤੇ ਪੰਜਾਬ ਦੇ ਵਿੱਚ ਬਾਰਾਂ, ਤੇਰ੍ਹਾਂ ਅਤੇ ਚੌਦਾਂ, ਪੰਦਰਾਂ ਨੂੰ ਜਿਹੜੇ ਸ਼ੁਰੂ ਹੋਣਗੇ। ਜਿਹੜਾ ਕਿ ਅਸੀਂ ਕਹਿ ਰਹੇ ਸੀ ਪਿਛਲੇ ਦਿਨਾਂ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਦੋਸਤੋ ਕਿ ਤੇਰ੍ਹਾਂ ਤਰੀਕ ਨੂੰ ਦੁਪਹਿਰ ਤੋਂ ਬਾਅਦ ਜਿਹੜਾ ਇਹ ਸਿਸਟਮ ਐਕਟਿਵ ਹੋਊਗਾ, ਪਰੰਤੂ ਜਿਹੜੇ ਤਾਜ਼ਾ ਹਾਲਾਤ ਨੇ ਉਸ ਦੇ ਹਿਸਾਬ ਨਾਲ ਦੇਖੀਏ ਤਾਂ ਇਹ ਸਿਸਟਮ ਹੈ ਜਿਹੜਾ ਕੱਲ੍ਹ ਨੂੰ ਰਾਤ ਨੂੰ, ਜਾਣੀ ਕਿ ਦਿਨ ਵੇਲੇ ਤਾਂ ਆਪਾਂ ਨੂੰ ਉੱਤਰ ਪੱਛਮੀ ਹਵਾਵਾਂ ਦਿਖਾਈ ਦੇਣਗੀਆਂ, ਜਿਵੇਂ ਕਿ ਅਸੀਂ ਦੇਖ ਪਾ ਰਹੇ ਹਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਸੈਟਲਾਈਟ ਆ ਇਸ ਦੇ ਮੁਤਾਬਕ ਗੱਲ ਕਰੀਏ ਦੋਸਤੋ ਤਾਂ ਜਿਵੇਂ ਕੱਲ੍ਹ ਨੂੰ ਦਿਨ ਵੇਲੇ ਥੋੜ੍ਹੀਆਂ ਬਹੁਤ ਉੱਤਰ ਪੱਛਮੀ ਹਵਾਵਾਂ ਚੱਲਣਗੀਆਂ, ਤਾਂ ਫਿਰ ਉਸ ਤੋਂ ਬਾਅਦ ਰਾਤ ਨੂੰ ਇਹ ਅੱਧੀ ਕੁ ਰਾਤ ਤੋਂ ਲੈ ਕੇ ਤੇਰ੍ਹਾਂ ਤਰੀਕ ਦੀ ਸਵੇਰ ਦੇ ਸਮੇਂ ਤੱਕ ਇਹ ਸਿਸਟਮ ਹੈ ਜਿਹੜਾ ਲਹਿੰਦੇ ਵਾਲੀ ਸਾਈਡ ਤੋਂ ਕਾਰਵਾਈਆਂ ਕਰਨੀਆਂ ਸ਼ੁਰੂ ਕਰੂਗਾ। ਇੱਥੇ ਇੱਕ ਜਿਵੇਂ ਆਪਾਂ ਕਹਿ ਸਕਦੇ ਹਾਂ ਫਿਰੋਜ਼ਪੁਰ ਜਾਂ ਤਰਨਤਾਰਨ ਸਾਹਿਬ, ਗੁਰਦਾਸਪੁਰ ਦੇ ਇਲਾਕੇ ਜਾਂ ਮਾਨਸਾ, ਬਠਿੰਡਾ ਦੇ ਇਲਾਕੇ ਜਾਂ ਫਾਜ਼ਿਲਕਾ, ਅਬੋਹਰ ਦੇ ਇਲਾਕੇ, ਇਹਨਾਂ ਦੇ ਵਿੱਚ ਕਿਤੇ ਕਿਤੇ ਜਿਹੜੀ ਕਿਣਮਣ ਕਣੀਆਂ ਕਿ ਥੋੜ੍ਹੀ ਬਹੁਤ ਆਪਾਂ ਨੂੰ ਕੱਲ੍ਹ ਨੂੰ ਰਾ ਅੱਧੀ ਰਾਤ ਤੋਂ ਬਾਅਦ ਛਿੱਟਾ ਛਰਾਟਾ ਜਿਹੜਾ ਦੇਖਣ ਨੂੰ ਮਿਲ ਸਕਦਾ, ਕਿਉਂਕਿ ਇਹ ਸਿਸਟਮ ਲਹਿੰਦੇ ਵਾਲੀ ਸਾਈਡ ਪਾਰ ਕਰ ਚੁੱਕਿਆ, ਲਹਿੰਦੇ ਵਾਲੀ ਸਾਈਡ ਦੇ ਮੁਲਤਾਨ ਦੇ ਏਰੀਏ ਤੱਕ ਪਹੁੰਚ ਚੁੱਕਿਆ।
ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਜਿਹੜੇ ਦੋਸਤਾਂ ਮਿੱਤਰਾਂ ਨੇ ਸਾਡੀ ਸਵੇਰ ਦੀ ਤਸ ਜਿਹੜੀ ਵੀਡੀਓ ਆ ਉਹ ਦੇਖੀ ਹੋਊਗੀ, ਉਹ ਸਮਝ ਜਾਣਗੇ ਕਿ ਇਹ ਸਿਸਟਮ ਥੋੜ੍ਹਾ ਜਿਹਾ ਉਰੇ ਪਹਿਲਾਂ ਸਟਰੋਂਗ ਸੀ, ਪਰੰਤੂ ਹੁਣ ਇਹ ਖਿੰਡ ਪੁੰਡ ਗਿਆ। ਕੋਈ ਜ਼ਿਆਦਾ ਸੰਘਣਾ ਜਿਹਾ ਸਿਸਟਮ ਨਹੀਂ ਰਿਹਾ ਵੀ ਆਪਾਂ ਅਲਰਟ ਦੇ ਦਈਏ ਕਿ ਜ਼ਿਆਦਾ ਭਾਰੀ ਮੀਂਹ ਆਊਗਾ। ਸਿਰਫ ਕੁਝ ਖੇਤਰਾਂ ਦੇ ਵਿੱਚ ਜਿਹੜੇ ਹੀਟ ਸੈੱਲ ਬਣਨਗੇ, ਉਹਨਾਂ ਦੇ ਨਾਲ ਗੜੇਮਾਰੀ ਜ਼ਰੂਰ ਹੋਊਗੀ, ਚਾਹੇ ਉਹ ਮਾਲਵੇ ਦੇ ਖੇਤਰ ਹੋਣ, ਚਾਹੇ ਉਹ ਮਾਝੇ ਦੇ, ਚਾਹੇ ਦੁਆਬੇ ਦੇ, ਚਾਹੇ ਪੁਆਧ ਦੇ, ਚਾਹੇ ਉਹ ਹਰਿਆਣੇ ਦੇ, ਰਾਜਸਥਾਨ ਦੇ ਜਾਂ ਦਿੱਲੀ ਦੇ ਹੋਣ। ਤਾਂ ਕਿਤੇ ਕਿਤੇ ਜਿਹੜੀ ਤੇਰ੍ਹਾਂ ਬਾਰ੍ਹਾਂ ਦੀ ਅੱਧੀ ਰਾਤ ਤੋਂ ਬਾਅਦ ਤੇਰ੍ਹਾਂ, ਚੌਦਾਂ, ਪੰਦਰਾਂ ਅਤੇ ਸੋਲਾਂ ਤਰੀਕ ਤੱਕ ਕਿਤੇ ਕਿਤੇ ਜਿਹੜੇ ਮੀਂਹ ਦੇ ਕਾਰਵਾਈਆਂ ਰਾਜਸਥਾਨ, ਪੰਜਾਬ, ਹਰਿਆਣਾ ਅਤੇ ਦਿੱਲੀ ਦੇ ਵਿੱਚ ਅਤੇ ਇਸੇ ਤਰ੍ਹਾਂ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੇ ਜੰਮੂ ਐਂਡ ਕਸ਼ਮੀਰ, ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਜਿਹੜੀ ਕਿ ਅਸੀਂ ਭਾਰਤੀ ਮੌਸਮ ਵਿਗਿਆਨ ਦੇ ਪ੍ਰੈਸ ਨੋਟ ਦੇ ਵਿੱਚੋਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਕਿੰਨੇ ਕੁ ਪਰਸੈਂਟ ਇਸ ਸਿਸਟਮ ਦੇ ਨਾਲ ਪ੍ਰਭਾਵ ਦੇ ਨਾਲ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਪਰੰਤੂ ਫਿਲਹਾਲ ਦੋਸਤੋ ਇਹੀ ਜਾਣਕਾਰੀ ਹੈ ਕਿ ਇਹ ਸਿਸਟਮ ਆ ਜਿਹੜਾ ਕੋਈ ਜ਼ਿਆਦਾ ਤਕੜਾ ਨਹੀਂ ਰਿਹਾ, ਜਿਹੜਾ ਕਿ ਤੁਸੀਂ ਪਹਿਲੇ ਦਿਨ ਤੋਂ ਹੀ ਦੇਖਦੇ ਆ ਰਹੇ ਹੋ। ਜਿਹੜੇ ਦੋਸਤ ਮਿੱਤਰ ਸਾਡੀਆਂ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਅਸੀਂ ਹਰ ਰੋਜ਼ ਦੀ ਤਰ੍ਹਾਂ ਇਹ ਅਪਡੇਟ ਦਿੰਦੇ ਸੀ ਕਿ ਇਹ ਸਿਸਟਮ ਕਿੱਥੇ ਕੁ ਪਹੁੰਚਿਆ, ਪਰੰਤੂ ਹੁਣ ਇਹ ਪੰਜਾਬ ਦੇ ਨੇੜੇ ਤੇੜੇ ਲੱਗ ਚੁੱਕਿਆ। ਪਾਕਿਸਤਾਨ ਦੇ ਲਹਿੰਦੇ ਵਾਲੀ ਸਾਈਡ ਇਹ ਤੁਸੀਂ ਦੇਖ ਸਕਦੇ ਹੋ, ਲਹਿੰਦੇ ਪੰਜਾਬ ਦੇ ਵਿੱਚ ਪਹੁੰਚ ਚੁੱਕੇ ਆ, ਨੇੜੇ ਲੱਗ ਚੁੱਕੇ ਆ ਪੰਜਾਬ ਦੇ। ਕੱਲ੍ਹ ਨੂੰ ਯਾਨੀ ਕਿ ਦੁਪਹਿਰ ਤੋਂ ਬਾਅਦ ਹੋ ਸਕਦਾ ਜਾਂ ਦੁਪਹਿਰ ਤੋਂ ਬਾਅਦ ਰਾਤ ਦੇ ਸਮੇਂ ਤੱਕ, ਅੱਧੀ ਰਾਤ ਤੱਕ ਦੇ ਸਮੇਂ ਤੱਕ ਇਹ ਪੰਜਾਬ ਦੀ ਇਹਨਾਂ ਇਲਾਕਿਆਂ ਦੇ ਵਿੱਚ, ਸਰਹੱਦੀ ਇਲਾਕਿਆਂ ਦੇ ਵਿੱਚ ਐਂਟਰੀ ਮਾਰ ਜੂਗਾ। ਉਸ ਤੋਂ ਬਾਅਦ ਇੱਥੇ ਕਿਤੇ ਕਿਤੇ ਸਿੱਟਾ ਸਰਾਟਾ ਪਊਗਾ। ਇੱਥੇ ਤੁਸੀਂ ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ, ਇੱਥੇ ਸਿੱਟਾ ਸਰਾਟਾ ਪਊਗਾ ਇਸ ਸਿਸਟਮ ਦੇ ਨਾਲ, ਅਤੇ ਇਹ ਕੁਝ ਕੁ ਤੇਰ੍ਹਾਂ ਨੂੰ ਵੀ ਹੋਊਗਾ, ਕੁਝ ਦੇ ਵਿੱਚ ਬਾਰ੍ਹਾਂ ਦੀ ਰਾਤ ਨੂੰ ਅਤੇ ਕੁਝ ਦੇ ਵਿੱਚ ਤੇਰ੍ਹਾਂ, ਚੌਦਾਂ, ਪੰਦਰਾਂ ਨੂੰ, ਕੁਝ ਦੇ ਵਿੱਚ ਸੋਲਾਂ ਨੂੰ ਜਾਂ ਪੰਦਰਾਂ ਤੱਕ ਹੀ ਇਹ ਸੀਮਿਤ ਰਹੂਗਾ। ਉਹ ਅਪਡੇਟ ਆਪਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਕਿੱਥੇ ਕਿ ਸਿਸਟਮ ਦਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ। ਬਾਕੀ ਦੋਸਤੋ ਤਾਪਮਾਨ ਦੀ ਗੱਲ ਕਰੀਏ, ਤਾਪਮਾਨ ਦੇ ਵਿੱਚ ਜਿਹੜਾ ਅੱਜ ਦਾ ਤਾਪਮਾਨ ਸੀ ਗਿਆਰਾਂ ਤਰੀਕ ਦਾ, ਤਾਂ ਸਭ ਤੋਂ ਵੱਧ ਪਟਿਆਲੇ ਦਾ ਇਕੱਤੀ ਪੁਆਇੰਟ ਪੰਜ ਤਾਪਮਾਨ ਆ ਜਿਹੜਾ ਅੱਜ ਦਾ ਦਰਜ ਕੀਤਾ ਗਿਆ, ਜੋ ਹੁਣ ਦੀ ਅਪਡੇਟ ਪ੍ਰਾਪਤ ਹੋਈ ਆ ਸਾਨੂੰ। ਤਾਂ ਬਾਕੀ ਇਲਾਕਿਆਂ ਦੇ ਵਿੱਚ ਵੀ ਜਿਹੜਾ ਅੱਜ ਦਿਨ ਦਾ ਤਾਪਮਾਨ ਸੀ ਉਹ ਅਠਾਈ ਪੁਆਇੰਟ ਪੰਜ ਤੋਂ ਲੈ ਕੇ ਤੀਹ, ਸਾਢੇ ਤੀਹ ਇਸ ਤਰ੍ਹਾਂ ਜਿਹੜਾ ਆਪਾਂ ਨੂੰ ਦਰਜ ਕੀਤਾ ਗਿਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤਾਪਮਾਨ ਆ ਜਿਹੜਾ ਉਹ ਥੋੜ੍ਹਾ ਜਿਹਾ ਨੋਰਮਲ ਜਾਂ ਜਾਂ ਠੀਕ ਠਾਕ ਰਹੂਗਾ। ਰਾਤ ਜਿਹੜੀ ਲੰਘੀ ਰਾਤ ਆ ਗਿਆਰਾਂ ਦਸ ਤਰੀਕ ਦੀ, ਤਾਂ ਉਸ ਦੇ ਵਿੱਚ ਵੀ ਤਾਪਮਾਨ ਸੀ ਜਿਹੜੇ ਸ੍ਰੀ ਅਨੰਦਪੁਰ ਸਾਹਿਬ ਦਾ ਤੇਰ੍ਹਾਂ ਡਿਗਰੀ ਦੇ ਕਰੀਬ ਦਰਜ ਕੀਤਾ ਗਿਆ ਘੱਟੋ ਘੱਟ ਤਾਪਮਾਨ, ਅਤੇ ਬਾਕੀ ਇਲਾਕਿਆਂ ਦਾ ਤਾਪਮਾਨ ਜਿਹੜਾ ਪੰਦਰਾਂ ਤੋਂ ਅਠਾਰਾਂ ਡਿਗਰੀ ਦੇ ਕਰੀਬ ਤਾਪਮਾਨ ਦਰਜ ਕੀਤਾ ਗਿਆ, ਕਿਉਂਕਿ ਪਿਛਲੇ ਦਿਨੀ ਪੂਰਬੀ ਹਵਾਵਾਂ ਵੀ ਚੱਲ ਰਹੀਆਂ ਸੀ ਅਤੇ ਹਲਕੇ ਜਿਹੇ ਸਿਸਟਮ ਹੀ ਜਿਹੜੀਆਂ ਆ ਰਹੀਆਂ ਸੀ, ਜਿਨ੍ਹਾਂ ਦੇ ਨਾਲ ਆਪਾਂ ਨੂੰ ਬੱਦਲਵਾਈ ਦੇ ਵਿੱਚ ਗਰਮੈਸ਼ ਮਹਿਸੂਸ ਹੋ ਰਹੀ ਹੈ। ਅਤੇ ਅੱਜ ਗਿਆਰਾਂ ਤਰੀਕ ਨੂੰ ਵੀ ਜਿਹੜੀ ਹਲਕੀ ਜਿਹੀ ਬੱਦਲੀ ਸਿਸਟਮ ਆ ਤੁਸੀਂ ਦੇਖ ਸਕਦੇ ਹੋ ਪਹੁੰਚਿਆ ਹੋਇਆ। ਮੀਂਹ ਵਰਗੇ ਹਾਲਾਤ ਕਿਤੇ ਵੀ ਨਹੀਂ ਹੈਗੇ, ਪਰੰਤੂ ਬੱਦਲੀ ਸਿਸਟਮ ਆਉਂਦਾ ਜਾਂਦਾ ਨਜ਼ਰ ਆਊਗਾ, ਜਿਵੇਂ ਰਾਤ ਤੁਸੀਂ ਦੇਖਿਆ। ਅਤੇ ਇਸੇ ਤਰ੍ਹਾਂ ਕੱਲ੍ਹ ਦੇ ਕਾਰਵਾਈਆਂ ਵੀ ਦੇਖ ਸਕਦੇ ਹੋ ਦੋਸਤੋ, ਕੱਲ੍ਹ ਨੂੰ ਵੀ ਦਿਨ ਵੇਲੇ ਬੱਦਲਵਾਈ ਆਉਂਦੀ ਜਾਂਦੀ ਰਹੂ, ਜਿਵੇਂ ਕਿ ਅੱਜ ਥੋੜ੍ਹੇ ਜਿਹੇ ਬੱਦਲ ਸੰਘਣੇ ਸੀ, ਕੱਲ੍ਹ ਨੂੰ ਇਸ ਤੋਂ ਪੰਜਾਹ ਕੁ ਪਰਸੈਂਟ ਘੱਟ ਹੋਣਗੇ। ਜੇਕਰ ਅੱਜ ਪਝੱਤਰ ਪਰਸੈਂਟ ਸੀ ਤਾਂ ਕੱਲ੍ਹ ਨੂੰ ਪੱਚੀ ਕੁ ਪਰਸੈਂਟ ਜਿਹੜੇ ਚਾਂਸ ਬਣਦੇ ਨੇ ਬੱਦਲਵਾਈ ਦੇ। ਇਸੇ ਤਰ੍ਹਾਂ ਜਿਹੜਾ ਸਿਸਟਮ ਤੁਸੀਂ ਦੇਖ ਸਕਦੇ ਹੋ, ਦਸ ਤਰੀਕ ਨੂੰ ਤੇਰ੍ਹਾਂ ਪਰਸੈਂਟ ਰਹਿ ਚੁੱਕਿਆ, ਜਿਹੜਾ ਕਿ ਅਸੀਂ ਤੁਹਾਨੂੰ ਪਿਛਲੇ ਦਿਨੀ ਜਿਹੜੇ ਦੋਸਤਾਂ ਮਿੱਤਰਾਂ ਨੇ ਸਾਡੀ ਵੀਡੀਓ ਦੇਖੀ ਹੈ, ਇਸ ਦੇ ਵਿੱਚ ਅਠਾਰਾਂ ਤੋਂ ਲੈ ਕੇ ਜਾਂ ਵੀਹ ਤੋਂ ਲੈ ਕੇ ਇਸ ਤਰ੍ਹਾਂ ਦਿਖਾਈ ਦੇ ਰਿਹਾ ਸੀ, ਪਰੰਤੂ ਇਹ ਦਸ ਪਰਸੈਂਟ ਰਹਿ ਗਿਆ ਬੱਦਲਵਾਈ ਵਾਲਾ ਅਤੇ ਇੱਥੇ ਚੌਦਾਂ ਤਰੀਕ ਨੂੰ ਇਹ ਤੇਰ੍ਹਾਂ ਪਰਸੈਂਟ ਰਹਿ ਗਿਆ, ਜਿਹੜਾ ਕਿ ਚੌਵੀ ਪਰਸੈਂਟ ਸੀ, ਅਤੇ ਪੰਦਰਾਂ ਤਰੀਕ ਨੂੰ ਇਹ ਸਿਸਟਮ ਜਿਹੜਾ ਬਾਈ ਪਰਸੈਂਟ ਰਹਿ ਚੁੱਕਿਆ। ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਨੇ ਦੋਸਤੋ, ਅਸੀਂ ਆਪਦੇ ਕੋਲੋਂ ਕੋਈ ਵੀ ਅਪਡੇਟ ਨਹੀਂ ਦੇ ਰਹੇ, ਤੁਹਾਨੂੰ ਸਤਾਰਾਂ ਤਰੀਕ ਤੱਕ ਦੀ ਇਹ ਅਪਡੇਟ ਦੇ ਰਿਹਾ। ਬਾਈ ਪਰਸੈਂਟ ਪੰਦਰਾਂ ਨੂੰ ਰਹਿ ਗਿਆ, ਸੋਲਾਂ ਨੂੰ ਨੌ ਪਰਸੈਂਟ ਰਹਿ ਗਿਆ ਅਤੇ ਸਤਾਰਾਂ ਨੂੰ ਸਾਫ਼ ਹੋ ਗਿਆ। ਇਸ ਤਰ੍ਹਾਂ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਬੱਦਲਵਾਈ ਦੀ ਤਸਵੀਰ ਦੇਖ ਸਕਦੇ ਹੋ। ਹੋਰ ਅਪਡੇਟ ਆਊਗੀ ਕੋਈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤਾਪਮਾਨ ਦੀ ਗੱਲ ਕਰੀਏ, ਦਿਨ ਦੇ ਤਾਪਮਾਨ ਜਿਹੜੇ ਕੱਲ੍ਹ ਨੂੰ ਥੋੜ੍ਹੇ ਜਿਹੇ ਜ ਆਪਾਂ ਕਹਿ ਸਕਦੇ ਘੱਟ ਸਕਦੇ ਨੇ ਅੱਜ ਨਾਲੋਂ। ਅੱਜ ਇਕੱਤੀ ਅਤੇ ਕੱਲ੍ਹ ਨੂੰ ਅਠਾਈ ਜਾਂ ਉਨੱਤੀ ਤੀਹ ਤੱਕ ਰਹਿ ਸਕਦੇ ਨੇ। ਇੱਕ ਦੋ ਡਿਗਰੀ ਥੋੜ੍ਹਾ ਜਿਹਾ ਘਟੂਗਾ, ਕਿਉਂਕਿ ਹਵਾਵਾਂ ਉੱਤਰ ਪੱਛਮੀ ਚੱਲਣਗੀਆਂ, ਉਹ ਖੁਸ਼ਕ ਹੁੰਦੀਆਂ ਨੇ, ਉਹਨਾਂ ਦੇ ਵਿੱਚ ਨਮੀ ਨਹੀਂ ਹੁੰਦੀ ਅਤੇ ਹੁੰਮਸ ਥੋੜ੍ਹੀ ਜਿਹੀ ਘੱਟ ਜਾਂਦੀ ਹੈ। ਅਤੇ ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਦੇ ਵਿੱਚ ਵੀ ਥੋੜ੍ਹਾ ਜਿਹਾ ਠੰਡਕ ਬਣ ਜਾਂਦੀ ਹੈ ਅਤੇ ਇੱਕ ਹੋ ਸਕਦਾ ਗੜੇਮਾਰੀ ਦੀ ਜਿਹੜੀ ਗਰਜ ਚਮਕ ਦੇ ਨਾਲ, ਲਿਸ਼ਕ ਦੇ ਨਾਲ, ਗੜਗੜਾਹਟ ਦੇ ਨਾਲ, ਜੋ ਬੱਦਲਾਂ ਦੇ ਵਿੱਚ ਅਸਮਾਨੀ ਬਿਜਲੀਆਂ ਦੇ ਨਾਲ ਮੀਂਹ ਦੇ ਕਾਰਵਾਈਆਂ ਹੋਣਗੀਆਂ। ਜੇ ਇੱਥੇ ਗੜੇਮਾਰੀ ਹੁੰਦੀ ਹੈ ਤਾਂ ਤਾਪਮਾਨ ਦੇ ਵਿੱਚ ਜਿਹੜੀ ਗਿਰਾਵਟ ਆ ਜਾਊਗੀ ਦੋਸਤੋ। ਤਾਂ ਇਸ ਕਰਕੇ ਥੋੜ੍ਹਾ ਜਿਹਾ ਤਾਪਮਾਨ ਜਿਹੜੇ ਅਠਾਈ, ਉਨੱਤੀ ਜਾਂ ਤੀਹ ਡਿਗਰੀ ਦੇ ਆਸ-ਪਾਸ ਹੀ ਦਰਜ ਕੀਤੇ ਜਾਣਗੇ ਆਉਣ ਵਾਲੇ ਦਿਨਾਂ ਦੇ। ਹੋਰ ਅਪਡੇਟ ਆਊਗੀ, ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਮੌਸਮ ਪੰਜਾਬ ਟੀਵੀ YouTube channel 'ਤੇ, ਉਸ ਤੋਂ ਬਾਅਦ ਫੇਸਬੁੱਕ I D ਦੇ ਉੱਤੇ ਸ਼ੇਅਰ ਕਰਾਂਗੇ ਦੋਸਤੋ। ਤਾਂ ਜਿਹੜੇ ਦੋਸਤ ਮਿੱਤਰ ਸਾਡੇ ਨਾਲ ਪਹਿਲੀ ਵਾਰੀ ਜੁੜਨਗੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਉਸ ਤੋਂ ਬਾਅਦ ਦੋਸਤੋ ਜਿਹੜੇ ਦੋਸਤ ਮਿੱਤਰਾਂ ਨੇ ਹਜੇ ਤੱਕ ਆਪਣੀ ਫੇਸਬੁੱਕ I D ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ। ਤੁਹਾਡੇ ਤੱਕ ਪਲ ਪਲ ਦੀ ਅਪਡੇਟ ਜਿਹੜੀ ਵੀ ਸੈਟਲਾਈਟ ਦੇ ਵਿੱਚ ਤਸਵੀਰ ਆਉਂਦੀ ਹੈ, ਸਭ ਤੋਂ ਪਹਿਲਾਂ ਸਾਂਝੀ ਕਰਦੇ ਰਹਿੰਦੇ ਹਾਂ ਅਸੀਂ। ਅਤੇ ਬਹੁਤ ਸਾਰੇ ਦੋਸਤ ਮਿੱਤਰ ਸਾਨੂੰ ਪਿਆਰ ਵੀ ਦਿੰਦੇ ਨੇ, ਕਮੈਂਟ ਵੀ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਦਿਲ ਦੀਆਂ ਗਹਿਰਾਈਆਂ ਤੋਂ। ਅਤੇ ਇੱਕ ਵਾਰੀ ਫੇਰ ਤੁਹਾਨੂੰ ਰਿਕੁਐਸਟ ਕਰਾਂਗੇ ਦੋਸਤੋ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਾ ਦਿਓ ਅਤੇ ਉਸ ਤੋਂ ਬਾਅਦ ਅਸੀਂ ਤੁਹਾਡੇ ਤੱਕ ਜੋ ਵੀ ਅਪਡੇਟ ਆਇਆ ਕਰੂਗੀ ਸੈਟਲਾਈਟਾਂ ਦੇ ਮੁਤਾਬਕ ਜਿਹੜੀ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਹੋਰ ਵੀ ਕੁਆਲਿਟੀ ਜਿਹੜੀ ਉਹ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਜੇ ਅਰਨਿੰਗ ਦੀ ਜਿਹੜੀ ਆਪਾਂ ਨੂੰ ਕਮੀ ਹੈ, ਇਸ ਕਰਕੇ ਅਸੀਂ ਤੁਹਾਡੇ ਨਾਲ ਜਿਹੜੀ ਕਲੀਅਰਟੀ ਆ ਉਹ ਥੋੜ੍ਹੀ ਜਿਹੀ ਘੱਟ ਹੀ ਸ਼ੇਅਰ ਕਰ ਪਾ ਰਹੇ ਹਾਂ। ਅਤੇ ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।